ਅਸਲੇ ਮੈਂ ਅੰਮ੍ਰਿਤਸਰ ਇੰਟਰਨੈਸ਼ਨਲ 에ਰਪੋਰਟ ਦੇ ਬਾਹਰ ਖੜਾ ਅਸੀਂ ਜਿਹੜੇ ਡਿਪੋਟ ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ ਉਹਨਾਂ ਨੂੰ ਲੈਣ ਆਏ ਆ ਉਹਨਾਂ ਨੂੰ ਮਿਲਣ ਆਏ ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋ ਉੱਡੀ ਆ ਪਰ ਮੈਂ ਬਾਹਰ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਕਦੀ ਭੇਜਣਾ ਉਹ ਵੀ ਦੇਖਿਆ ਤੇ ਅੱਜ ਦੇ ਜਿਹੜਾ ਅਜ ਹਾਦਸੇ ਰਿਪੋਰਟ ਹੋਏ ਉਹਨਾਂ ਚ ਕੋਈ ਹਰਿਆਣੇ ਦੇ ਸਾਡੇ ਪਰਾ ਵੀ ਜਿਹੜੇ ਆ ਉਹ ਵਾਪਸ ਆਏ ਆ ਉਹ ਮੈਨੂੰ ਬੜੇ ਦੁੱਖ ਦਾਹਿ ਕਹਿਣਾ ਪੈਂਦਾ ਕਿ ਅੱਜ ਫੇਰ ਦੁਬਾਰਾ ਹਰਿਆਣੇ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜੇ ਜਾਂਦੀਆਂ ਜਿੱਨਾਂ ਦੇ ਚ ਕੈਦੀ ਢੋਏ ਜਾਂਦੇ ਆ ਮੈਂ ਉਹ ਦੇਖਦਾ ਸਾਰੇ ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ ਪਿਛਲੀ ਵਾਰ ਇੰਨਾ ਰੌਲਾ ਵੀ ਪਿਆ ਇੰਨਾ ਸਾਡੇ ਦੇਸ਼ ਦੇ ਵਿੱਚ ਪਤਾ ਲੱਗਾ ਹਰਿਆਣੇ ਦੀ ਇੱਕਦੋਂ ਖੇਦੀ ਵੀ ਹੋਈ ਦਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣੇ ਭਰਵਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਨੂੰ ਵਾਸਤੇ ਬੰਦ ਬਾੜੀਆਂ ਲੱਗੀਆਂ ਜਿਨ੍ਹਾਂ ਦੇ ਚਾਰਜੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ ਮੈਨੂੰ ਦੁੱਖ ਹੋਇਆ ਜਾ ਕਿ ਹਰਿਆਣੇ ਦੇ ਵਿੱਚ ਜਿਹੜੇ ਅਨੰਦਵਿਜ ਜੀ ਭਾਜਪੀ ਦੇ ਬੜੇ ਵੱਡੇ ਲੀਡਰ ਨੇ ਉਹ ਅੱਜਕੱਲ੍ਹ ਉਹ ਟਰਾਂਸਪੋਰਟ ਮੰਤਰੀ ਦੇ ਮੇਰੀ ਉਹਨਾਂ ਤੋਂ ਬੇਨਤੀ ਹੈ ਕਿ ਜੇ ਤੁਸੀਂ ਐਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ ਹੋਰ ਗੱਡੀਆਂ ਭੇਜ ਦਿੰਦੇ ਅਸੀਂ ਵੀ ਦੇਖੋ ਪੰਜਾਬ ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ ਪਰ ਅੱਜ ਹਰਿਆਣਾ ਹੋ ਤਾਂ ਕੁਛ ਉਹਦਾ ਕਿੱਥਾ ਨਹੀਂ ਨਾ ਨਾ ਦਾ ਮੰਤਰੀ ਨਾ ਕੋਈ ਐਮਐਲਏ ਕੋਈ ਨਹੀਂ ਆ ਨਾ ਕੋਈ ਭਾਜਪਾ ਦਾ ਲੀਡਰ ਹੀ ਆ ਉਲਟੀਆਂ ਉਹ ਬੱਸਾਂ ਭੇਜੀਆਂ ਜਿਨ੍ਹਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ ਜਿਹੜੀਆਂ ਜੇਲ੍ਹਾਂ ਦੇ ਵਿੱਚ ਬਤਤੀਆਂ ਜਾਂਦੀਆਂ ਪਿਛਲੀ ਗੱਡੀ ਆ ਵੀ ਗੱਡੀ ਐ ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਆ ਉਹ ਵੀ ਸੇਮ ਐ ਉਹ ਗੱਡੀ ਵੀ ਉਦਾਂ ਹੀ ਆ ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ ਆ ਦੇਖੋ ਤੁਸੀਂ ਇਹ ਉਹੋ ਹੀ ਗੱਡੀਆਂ ਖੜੀਆਂ ਇੰਨਾਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਅੱਜ ਫੇਰ ਦਵਾਦਾ ਉਹਨਾਂ ਨੂੰ ਲਜਾਇਆ ਜਾਣਾ ਸੋ ਇਹ ਹਰਿਆਣਾ ਪੁਲਿਸ ਦੀ ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ ਉਹ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਡਿਪੋਟੋਂ ਆ ਰਹੇ ਇੰਡੀਅਨ ਵੀਜ਼ ਦੇੜਿਆ ਪਹਿਲਾਂ ਬੜੀ ਲੰਮੀ ਫਲਾਈਟ ਦੇ ਵਿੱਚ ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲੈਂਦੇ ਐ ਸੇਮ ਪ੍ਰੋਸੀਜਰ ਹੋਊਗਾ ਉਹੀ ਉਹਨਾਂ ਨੂੰ ਬੰਨ੍ਹ ਕੇ ਉਹਨਾਂ ਨੂੰ ਹੱਥ ਘੜੀਆਂ ਲਾ ਕੇ ਲੈਂਦਾ ਹੋਊਗਾ ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗੜੀ ਇਦਾਂ ਨਹੀਂ ਗੱਡੀਆਂ ਖੜੀਆਂ ਤੇ ਸਾਡ ਬੰਦਾ ਕਿੰਨਾ ਨਰਾਸ਼ ਹੋਗਾ ਸੋ ਮੈਂ ਹਰਿਆਣੇ ਗਵਰਨਮੈਂਟ ਦੀ ਬੀਜੇਪੀ ਦੀ ਗਵਰਨਮੈਂਟ ਹੈ ਉਹ ਭਾਤੀ ਜਨਤਾ ਬਟ ਪਾਰਟੀ ਦੀ ਗਵਰਨਮੈਂਟ ਹੈ ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਪਤਾਵਾਂ ਨੂੰ ਖੜਨ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਯਾਰ ਸਾਡੇ ਭਾਤੀ ਆ ਸਾਡੇ ਪ੍ਰਧਾਨ ਜੀ ਵਿਜੇ ਸਾਹਿਬ ਇਹ ਸਾਡੇ ਨੇ ਇਹਨਾਂ ਦੀ ਕਿਉਂ ਆਪਾਂ ਇਦਾਂ ਪੇਸ਼ ਆ ਰਹੇ ਇਨਾਂ ਨੇ ਕੋਈ ਹਿੰਦੁਸਤਾਨ ਦਾ ਕਾਨੂੰਨ ਨਹੀਂ ਤੋੜਿਆ। ਇਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਪਛਾਣਦੇ ਨੇ। ਇਹ ਕੋਈ ਅਪਰਾਧੀ ਨਹੀਂ ਕੋਈ 테러ਿਸਟ ਨਹੀਂ। ਆਪਾਂ ਕਿੱਦਾਂ ਦੇ ਵੈਕਲਿਆਂ ਨਾਲ ਜੂਸ ਕਰਦੇ ਨੇ। ਤੋਂ ਮੇਰੇ ਮਨ ਨੂੰ ਕਾਫੀ ਠੇਸ ਲੱਗੀ ਰਾਤ ਭਾਵੇਂ ਬਹੁਤ ਗਈ 1 ਵਜ ਗਿਆ। ਮੈਂ ਸਭਾ ਇੱਕੀ ਚੈੱਕ ਕਰ ਰਿਹਾ ਕਿ ਆ ਪੰਜਾਬ ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ ਤੇ ਅੱਜ ਫੇਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉੱਧਾਂ ਦੀਆਂ ਜਿਹੜੀਆਂ ਮਿਲੀਆਂ। ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ। ਸਰਕਾਰਾਂ ਨੂੰ ਆਪਣਾ ਬਤੀਰਾ ਚੇਂਜ ਕਰਨਾ ਚਾਹੀਦਾ। ਬਾਹਰੋਂ ਆ ਦੇ ਸਾਡੇ ਭੈਣ ਭਰਾ। ਸਾਡੇ ਪਾਕਤੀ ਦੇ ਸਾਡੇ ਹਿਦਿਆਨਵੀ ਨੇ ਸਾਡੇ ਪੰਜਾਬੀ ਦੇ ਮੈਂ ਇਹ ਇਸ ਕਰਕੇ ਰਾਤ 1 ਵਜੇ ਚੈੱਕ ਕਰਦਾ ਕਰਦਾ ਇਹਨਾਂ ਕੋ ਆ ਗਿਆ ਸੀਗਾ ਤੁਹਾਡਾ ਬਹੁਤ ਬਹੁਤ ਧੰਨ